ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਔਰ ਸਿੰਘ ਥੇ ਜੋ ਮਰੇ ਕੋ ਸਭ ਸਕੇ ਗਿਨਾਏ ਗੱਲ ਪਈ ਮਨੀ ਸਿੰਘ ਜੀ ਦੀ ਸ਼ਹੀਦੀ ਤੇ ਰੁਕੀ ਨਹੀਂ ਸਿੰਘਾਂ ਨਾਲ ਖਾਨ ਬਹਾਦਰ ਦਾ ਵੈਰ ਸਗੋਂ ਹੋਰ ਵੱਧ ਗਿਆ ਉਹ ਖਾਲਸੇ ਨੂੰ ਵੇਖ ਨਹੀਂ ਸੀ ਸੁਖਾਂਦਾ ਹਾਕਮ ਇਸੇ ਤਰ੍ਹਾਂ ਕਰਦੇ ਹੁੰਦੇ ਹਨ ਬਾਗੀਆਂ ਨਾਲ ਬਾਦਸ਼ਾਹਾਂ ਦੀ ਨਫ਼ਰਤ ਜਗ ਜਾਹਰ ਹੈ ਸੰਸਾਰ ਦੀ ਤਫਾਰੀਕ ਐਸੀਆਂ ਮਿਸਾਲਾਂ ਨਾਲ ਭਰੀ ਪਈ ਹੈ ਪਰ ਜਕਰੀਏ ਨੇ ਜਿਵੇਂ ਸਿੰਘਾਂ ਨਾਲ ਕੀਤਾ ਉਸ ਦੀ ਮਿਸਾਲ ਲੱਭਣੀ ਬਹੁਤ ਔਖੀ ਹੈ ਗਿਣਤੀ ਤੋਂ ਬਾਹਰ ਸਿੰਘ ਸ਼ਹੀਦ ਕੀਤੇ ਗਏ ਗਿਣਤੀ ਤਾਂ ਉਹਨਾਂ ਚਰਖੜੀਆਂ ਦੀ ਹੀ ਨਹੀਂ ਕੀਤੀ ਜਾ ਸਕਦੀ ਸੀ ਜੋ ਸਿੰਘਾਂ ਦੇ ਕਤਲ ਲਈ ਲਾਹੌਰ ਵਿੱਚ ਬੀੜੀਆਂ ਹੋਈਆਂ ਸਨ ਫਾਂਸੀ ਦੇ ਤਖਤਿਆਂ ਦੀ ਕੋਈ ਗਿਣਤੀ ਨਹੀਂ ਸੀ ਬਹੁਤ ਸਿੰਘ ਤੋਪਾਂ ਅੱਗੇ ਖੜਾ ਕੇ ਗੋਲਿਆਂ ਨਾਲ ਉਡਾਏ ਗਏ ਬਾਹਾਂ ਉੱਚੇ ਟਾਣਿਆਂ ਨਾਲ ਬੰਨ੍ਹ ਕੇ ਢਿੱਡ ਵਿੱਚ ਕਟਾਰ ਨਾਲ ਸੁਰਾਖ ਕਰ ਦਿੱਤਾ ਜਾਂਦਾ ਤੇ ਹੌਲੀ-ਹੌਲੀ ਸਿੰਘ ਦੇ ਸਰੀਰ ਦਾ ਸਾਰਾ ਲਹੂ ਵਹਿ ਜਾਂਦਾ ਤੇ ਉਹ ਸ਼ਹਾਦਤ ਪਾ ਜਾਂਦਾ ਸਿਰਾਂ ਵਿੱਚ ਮੂੰਗਲੀਆਂ ਮਾਰ ਕੇ ਲਲੇਰਾ ਵਾਂਗ ਸਿਰਫ ਇਹ ਗਏ ਭਾਰੇ ਪੱਥਰ ਨਾਲ ਬੰਨ ਕੇ ਪਾਣੀ ਵਿੱਚ ਸੁੱਟ ਦਿੱਤੇ ਜਾਂਦੇ ਘੋੜਿਆਂ ਮਗਰ ਪਾ ਕੇ ਕਸੀਟੇ ਜਾਂਦੇ ਤੇ ਸ਼ਰਾਬੀ ਹਾਥੀਆ ਮੂਰੇ ਸਿੱਟੇ ਜਾਂਦੇ ਇਹੀ ਉਹ ਸਮਾਂ ਸੀ ਕਿ ਜਦੋਂ ਕਿਸੇ ਮਾਤਾ ਨੂੰ ਪੁੱਛਿਆ ਜਾਂਦਾ ਕਿੰਨੇ ਪੁੱਤਰ ਨੇ ਮਾਤਾ ਤੇਰੇ ਚਾਰ ਸਿਪਾਈ ਪਰ ਹੁਣ ਤਿੰਨ ਰਹਿ ਗਏ ਨੇ ਤੇ ਚੌਥਾ ਚੌਥਾ ਸਿੰਘ ਸਜ ਗਿਆ ਹੈ ਉਸ ਦੀ ਜ਼ਿੰਦਗੀ ਦਾ ਕੀ ਇਤਬਾਰ ਘੜੀ ਦੀ ਪ੍ਰੌਣੀ ਹੈ ਕਿ ਪਲ ਦੀ ਜਕਰੀਆ ਆਪਣੇ ਨੌਜਵਾਨ ਮੁਗਲ ਸਿਪਾਹੀਆਂ ਦੇ ਮੁਕਾਬਲੇ ਕਰਵਾਉਂਦਾ ਕਈ ਕਈ ਸਿੰਘ ਇਕੱਠੇ ਪੰਗਤਾਂ ਬਣਾ ਕੇ ਤੜਾਂ ਤੀਕ ਮਿੱਟੀ ਵਿੱਚ ਗੜ ਦਿੱਤੇ ਜਾਂਦੇ ਫਿਰ ਤਲਵਾਰਾਂ ਫੜਾ ਕੇ ਸਿਪਾਹੀਆਂ ਨੂੰ ਕਿਹਾ ਜਾਂਦਾ ਕਿ ਜੋ ਇੱਕੋ ਸਾਹ ਵਿੱਚ ਵੱਧ ਤੋਂ ਵੱਧ ਸਿੰਘਾਂ ਦੇ ਸਿਰ ਵੱਢੇਗਾ ਉਸ ਨੂੰ ਇਨਾਮ ਦਿੱਤੇ ਜਾਣਗੇ ਇਸੇ ਤਰ੍ਹਾਂ ਹੀ ਕੀਤਾ ਜਾਂਦਾ ਬਹੁਤੇ ਸਿਰ ਵੱਢਣ ਵਾਲੇ ਸਿਪਾਹੀਆਂ ਨੂੰ ਵੱਡੇ ਇਨਾਮ ਦਿੱਤੇ ਜਾਂਦੇ ਤੂੰ ਕਿੰਨੇ ਸਿਰ ਵੱਢੇ ਇੱਕ ਮੁੰਦਰੀ ਦੀ ਕੀਮਤ ਜਿੰਨੇ ਤੇ ਤੂੰ ਇੱਕ ਬਾਜੂਬੰਦ ਦੇ ਮੁੱਲ ਦੇ ਤੇ ਤੂੰ ਇੱਕ ਹਾਰ ਪ੍ਰਾਪਤ ਕਰਨ ਜੋਗੇ ਮੁਗਲ ਸਿਪਾਹੀਆਂ ਵਿੱਚ ਐਸੀਆਂ ਗੱਲਾਂ ਚੱਲਦੀਆਂ ਇਸੇ ਤਰ੍ਹਾਂ ਬਾਹਾਂ ਵੱਢਣ ਦੇ ਲੱਤਾਂ ਤੋੜਨ ਦੇ ਤੇ ਅੱਖਾਂ ਕੱਢਣ ਦੇ ਮੁਕਾਬਲੇ ਵੀ ਕਰਵਾਏ ਜਾਂਦੇ ਭਾਈ ਮਨੀ ਸਿੰਘ ਜੀ ਦੇ ਇੱਕ ਭਰਾ ਦੀ ਖਲ ਲਹੀ ਗਈ ਤੇ ਪੁੱਤਰਾਂ ਚਿੱਤਰ ਸਿੰਘ ਗੁਰਬਖਸ਼ ਸਿੰਘ ਦੀਆਂ ਅੱਖਾਂ ਕੱਢੀਆਂ ਗਈਆਂ ਕੋਈ ਗਿਣਤੀ ਨਹੀਂ ਕੀਤੀ ਜਾ ਸਕਦੀ ਕਿ ਕਿੰਨੇ ਕੁ ਸਿੰਘ ਕਿੰਨੇ ਤਰੀਕੇ ਦੇ ਤਸੀਹੇ ਦੇ ਕਸ਼ੀਦ ਕੀਤੇ ਗਏ ਕੇਸਾਂ ਵਾਲਾ ਕੋਈ ਵੀ ਮਿਲਿਆ ਮਾਰ ਦਿੱਤਾ ਗਿਆ ਸਾਫ ਹੋ ਗਿਆ ਸੀ ਕਿ ਜਕਰੀਆ ਕਿਸੇ ਕੇਸਾਂ ਵਾਲੇ ਨੂੰ ਜਿਉਂਦਾ ਨਹੀਂ ਛੱਡੇਗਾ ਇਨਾਮ ਪ੍ਰਾਪਤ ਕਰਨ ਦੇ ਲਾਲਚ ਵਿੱਚ ਲੋਕ ਕਿਤੇ ਵੀ ਕੋਈ ਸਿੱਖ ਦਿਸਦਾ ਉਸ ਦੀ ਸੂ ਨਿਬਾਬ ਨੂੰ ਪਹੁੰਚਾ ਦਿੰਦੇ ਜਕਰੀਏ ਨੇ ਆਪਣੇ ਅਧਿਕਾਰ ਤੋਂ ਬਾਹਰਲੇ ਸੂਬਿਆਂ ਵਿੱਚ ਵੀ ਹੋਕਾ ਦਿਵਾ ਦਿੱਤਾ ਸੀ ਕਿ ਜੋ ਵੀ ਸਿੱਖ ਦੀ ਦਸ ਪਾਵੇਗਾ ਉਸ ਨੂੰ ਇਨਾਮ ਦਿੱਤਾ ਜਾਵੇਗਾ ਪਰ ਧੰਨ ਹੈ ਗੁਰੂ ਕਾ ਖਾਲਸਾ ਜੋ ਇਸ ਸਮੇਂ ਨੂੰ ਵੀ ਵਿਪਤਾ ਦਾ ਸਮਾਂ ਨਹੀਂ ਆਖਦਾ ਤੇ ਗੁਰੂ ਦਾ ਪੱਲਾ ਨਹੀਂ ਛੱਡਦਾ ਐਸੇ ਵਿਖੜੇ ਸਮੇਂ ਵਿੱਚ ਤਾਂ ਸਗੋਂ ਉਹ ਹੋਰ ਕੱਸ ਕੇ ਮਹਾਰਾਜ ਦਾ ਪੱਲਾ ਫੜ ਲੈਂਦਾ ਹੈ ਖਾਲਸਾ ਜੀ ਇੱਕ ਦਰਗਾਹ ਸਭ ਦੁਨਿਆਵੀ ਅਦਾਲਤਾਂ ਕਚਹਿਰੀਆਂ ਤੋਂ ਉੱਤੇ ਹੈ ਅਸਲੀ ਨਿਆਂ ਉੱਥੇ ਹੋਣਾ ਹੈ ਪੰਜਵੇਂ ਸਤਿਗੁਰੂ ਅਕਾਲੀ ਬਾਣੀ ਵਿੱਚ ਫਰਮਾਉਂਦੇ ਹਨ ਗਰੀਬਾ ਉਪਰ ਜੇ ਖਿੰਝੈ ਦਾੜੀ ਪਾਰ ਬ੍ਰਹਮ ਸਾ ਅਗਨ ਮਹਿ ਸਾੜੀ ਪੂਰਾ ਨਿਆਂ ਕਰੇ ਕਰਤਾਰ ਆਪਣੇ ਦਾਸ ਕੋ ਰੱਖਣ ਹਾਰ ਰਹਾਉ ਆਦ ਜੁਗਾਦ ਪ੍ਰਗਟ ਪ੍ਰਤਾਪ ਨਿੰਦਕ ਮੂਆ ਉਪਜ ਵੱਡਤਾ ਦੈਨ ਮਾਰਿਆ ਜੇ ਰਖੈ ਨਾ ਕੋਏ ਆਗੈ ਪਛੈ ਮੰਦੀ ਸੋਏ ਆਪਣੇ ਦਾਸ ਰਖੈ ਕੰਠ ਲਾਏ ਸਰਣ ਨਾਨਕ ਹਰ ਨਾਮ ਧਿਆਏ ਪਾਪੀਆਂ ਨੂੰ ਦੰਡ ਤੇ ਧਰਮੀਆਂ ਦਾ ਆਖਰ ਨੂੰ ਜੈਕਾਰ ਹੋਣਾ ਹੀ ਹੈ ਖਾਲਸਾ ਅਰਦਾਸ ਤੇ ਟੇਕ ਰੱਖੇ ਜੰਗਲ ਵਿੱਚ ਸਿੰਘਾਂ ਦੇ ਇੱਕ ਜਥੇ ਨੇ ਮਿਲ ਕੇ ਅਰਦਾਸ ਕੀਤੀ ਖਾਲਸੇ ਦੀ ਮਨੋਤ ਹੈ ਕਿ ਅਰਦਾਸ ਨੇ ਧੁਰ ਦਰਗਾਹ ਜਾ ਕੇ ਦਸਕਤ ਦਿੱਤੀ ਤੇ ਅਕਾਲ ਪੁਰਖ ਨੇ ਖਲਕਤੇ ਹੁੰਦੇ ਜ਼ੁਲਮਾਂ ਦਾ ਉਲੰਭਾ ਉਮਤ ਦੇ ਪੈਗੰਬਰ ਨੂੰ ਦਿੱਤਾ ਪੰਜਾਬ ਵਿੱਚ ਹੋ ਰਹੇ ਜ਼ੁਲਮਾਂ ਦੀ ਗੱਲ ਦਰਗਾਹ ਵਿੱਚ ਹੋਣ ਲੱਗੀ ਸਿੰਘਾਂ ਦਾ ਇਹ ਮੰਨਣਾ ਸੀ ਕਿ ਉਸ ਦਿਨ ਪਰਮੇਸ਼ਰ ਨੇ ਮੁਗਲਾਂ ਤੋਂ ਰਾਜ ਖੋਹ ਕੇ ਪੰਥ ਨੂੰ ਪੰਥਵਲ ਨੂੰ ਕਰ ਦਿੱਤਾ ਤੇ ਨਾਲ ਹੀ ਮੁਗਲਾਂ ਨੂੰ ਕਿਹਾ ਕਿ ਜਾਓ ਆਪਸ ਵਿੱਚ ਲੜ ਲੜ ਕੇ ਮਰੋ ਖਾਲਸੇ ਦਾ ਇਹ ਵਿਸ਼ਵਾਸ ਵੀ ਹੈ ਕਿ ਇਸੇ ਅਰਦਾਸ ਕਰਕੇ ਹੀ ਤੁਰਕਾਂ ਦੀ ਆਪਸੀ ਖਿੱਚੋ ਤਾਣ ਸ਼ੁਰੂ ਹੋਈ ਤੇ ਕਈ ਸੂਬੇ ਦਿੱਲੀ ਤੋਂ ਬਾਗੀ ਹੋ ਗਏ ਆਪਸੀ ਪਟੋ ਤਾੜ ਵਿੱਚ ਹੀ ਉਹਨਾਂ ਨੇ ਨਾਦਰ ਨੂੰ ਹਿੰਦੁਸਤਾਨ ਆਉਣ ਦਾ ਸੱਦਾ ਦੇ ਦਿੱਤਾ ਜਕਰੀਏ ਨੂੰ ਨਾਦਰ ਦਾ ਲਾਹੌਰ ਦਾ ਢੇੜਾ 3 ਕਰੋੜ ਵਿੱਚ ਪਿਆ ਸਭ ਪਾਸੇ ਮਾਰੋ-ਮਾਰ ਹੋ ਗਈ ਕਿ ਨਾਦਰ ਆ ਗਿਆ ਹੈ ਨਾਦਰ ਆ ਗਿਆ ਹੈ ਇਧਰ ਜਕਰੀਆ ਸਿੰਘਾਂ ਵੱਲੋਂ ਜਰਾ ਵੇਸਲਾ ਹੋਇਆ ਤੇ ਉਧਰ ਸਿੰਘਾਂ ਦਾ ਦਾ ਲੱਗ ਗਿਆ ਉਹਨਾਂ ਨੇ ਚਨਾਬ ਤੇ ਰਾਵੀ ਦੀਆਂ ਝੱਲਾਂ ਵਿੱਚੋਂ ਨਿਕਲ ਕੇ ਕਾਬਲ ਤੋਂ ਉਠਾ ਖਚਰਾਂ ਤੇ ਲੱਦੇ ਮੇਵੇ ਲੁੱਟ ਲੇ ਕਿਸੇ ਛੋਟੇ ਕਾਫਲੇ ਦਾ ਸਮਾਨ ਤਾਂ ਸਣੇ ਊਠ ਘੋੜੇ ਹੀ ਲੁੱਟ ਲਿਆ ਨਾਦਰ ਦੇ ਮਗਰ ਜੋ ਰਾਸ਼ਨ ਆ ਰਿਹਾ ਸੀ ਤੇ ਜੋ ਮਾਲ ਅਸਬਾਬ ਨਾਦਰ ਇਧਰੋਂ ਕਾਬਲ ਪੇਜ ਰਿਹਾ ਸੀ ਕਿਸੇ ਵੀ ਵਪਾਰੀ ਤੇ ਸੁਦਾਗਰ ਦਾ ਸਮਾਨ ਜੋ ਇਧਰੋਂ ਉਧਰ ਜਾਂ ਉਧਰੋਂ ਇਧਰ ਆ ਰਿਹਾ ਸੀ ਐਸਾ ਨਹੀਂ ਹੋਵੇਗਾ ਜਿਸ ਨੂੰ ਸਿੰਘਾਂ ਨੇ ਹੱਥ ਨਾ ਲੱਗੇ ਹੋਣ ਕਾਬਲ ਕੰਧਾਰ ਤੋਂ ਲਾਹੌਰ ਆਉਂਦੇ ਤੇ ਲਾਹੌਰੋਂ ਕਾਬਲ ਜਾਂਦੇ ਕੋਈ ਐਸੇ ਰਾਹ ਰਸਤੇ ਨਹੀਂ ਸਨ ਜਿਨ੍ਹਾਂ ਦੇ ਸਿੰਘ ਪੇਤੀ ਨਹੀਂ ਸਨ ਲਾਹੌਰੋਂ ਦਿੱਲੀ ਜਾਂਦਾ ਕਰਨਾਲ ਚਲੰਦਰ ਵਾਲਾ ਰਸਤਾ ਡੱਬਵਾਲੀ ਵਾਲਾ ਰਾਹ ਤਲਵਨ ਵਾਲਾ ਗੱਲ ਕੀ ਹਰ ਰਾਹ ਉੱਤੇ ਸਿੰਘ ਮੋਰਚੇ ਮਲ ਕੇ ਬੈਠ ਗਏ ਸਨ ਖਾਲਸੇ ਦੇ ਹੱਥ ਰਾਸ਼ਨ ਪਾਣੀ ਦੇ ਨਾਲ ਧਨ ਪਦਾਰਥ ਵੀ ਲੱਗਣ ਲੱਗਾ ਚੰਗੇ ਘੋੜੇ ਵਧੀਆ ਵਸਤਰ ਗਹਿਣੇ ਨਕਦੀ ਸਭ ਵਿੱਚੋਂ ਸਿੰਘਾਂ ਆਪਣਾ ਬਣਦਾ ਹਿੱਸਾ ਲੁੱਟ ਲਿਆ حال ਤੇ ਹੋਈ ਪਈ ਹੈ ਕਿ ਹਿੰਦੁਸਤਾਨ ਦਾ ਮਾਲਤਾ ਸਿੰਘ ਬਾਹਰ ਜਾਣ ਹੀ ਨਹੀਂ ਦਿੰਦੇ ਤੇ ਸਗੋਂ ਉਧਰੋਂ ਆਉਂਦਾ ਵੀ ਲੁੱਟ ਲੈਂਦੇ ਹਨ ਸੱਚੇ ਬਾਦਸ਼ਾਹ ਨੇ ਆਪ ਰਾਸ਼ਨ ਪਾਣੀ ਸਾਡੇ ਲਈ ਘੱਲਿਆ ਹੈ ਤੁਰਕ ਲੜ ਲੜ ਕੇ ਮਰ ਰਹੇ ਹਨ ਤੇ ਖਾਲਸੇ ਦੇ ਲੋਹ ਲੰਗਰ ਤਪ ਰਹੇ ਹਨ ਤੇ ਮਿਲ ਬੈਠ ਕੇ ਛੱਕੇ ਛਕਾਏ ਜਾ ਰਹੇ ਹਨ ਸਿੰਘ ਆਪਸ ਵਿੱਚ ਗੱਲਾਂ ਕਰ ਰਹੇ ਹਨ ਮਹਾਰਾਜ ਨੇ ਖੇੜ ਰਚੀ ਹੈ ਸਾਰੀ ਖਾਲਸਾ ਜੀ ਬੜੀਆਂ ਸ਼ਕਤੀਆਂ ਹਨ ਅਰਦਾਸ ਵਿੱਚ ਕੋਈ ਹੋਰ ਸਿੰਘ ਬੋਲਦਾ ਹੈ ਇਹ ਕਲਗੀਧਰ ਜੀਹਾਂ ਦਾ ਪੰਥ ਹੈ ਉਹੀ ਇਸ ਦੇ ਵਾਲੀ ਹਨ ਨਾ ਕਿਸੇ ਦੇ ਮਾਰਿਆ ਮਰੇਗਾ ਤੇ ਨਾ ਹੀ ਕਿਸੇ ਦੇ ਬਚਾਇਆ ਬਚੇਗਾ ਮਾਰਨਾ ਰੱਖਣਾ ਸਭ ਕੱਲ ਦੀ ਧਰ ਪਿਤਾ ਜੀ ਦੀ ਮਹਾਰਾਜ ਦੇ ਹੱਥ ਹੈ ਸਹੀ ਕਹਿੰਦੇ ਹੋ ਸਿੰਘ ਜੀ ਜਿਵੇਂ ਪੈਰ ਵਿੱਚ ਵੱਜੇ ਕੰਡੇ ਨੂੰ ਉਦੋਂ ਤਿੱਖਾ ਕੰਡਾ ਹੀ ਕੱਢਦਾ ਹੈ ਤਿਵੇਂ ਹੀ ਜਕਰੀਏ ਜਹੇ ਕੰਡੇ ਨਾਦਰ ਕੱਢੇਗਾ ਇਸ ਤਰ੍ਹਾਂ ਸਿੰਘਾਂ ਦੀਆਂ ਗੱਲਾਂ ਦਾ ਮضمੂਨ ਅੱਜ ਕੱਲ ਕੁਝ ਇਸ ਤਰ੍ਹਾਂ ਦਾ ਹੈ ਖਾਲਸਾ ਜੀ ਪੰਥ ਦੀ ਪਾਤਸ਼ਾਹੀ ਬਸ ਨੇੜੇ ਹੀ ਹੈ ਨਵਾਬ ਕਪੂਰ ਸਿੰਘ ਨੇ ਸਰਬੱਤ ਸੰਗਤ ਨੂੰ ਇਕੱਤਰ ਕੀਤਾ ਤੇ ਬੋਲੇ ਨਾਦਰ ਕਾਬਲ ਤੋਂ ਐਸਾ ਤੁਰਿਆ ਕਿ ਦਿੱਲੀ ਤਖਤ ਦਾ ਮਾਲਕ ਬਣ ਬੈਠਾ ਹੈ ਬਹਾਦਰ ਸ਼ਾਹ ਵੀ ਚੈਨੀ ਤਾਕਤ ਕਿੱਥੇ ਕੇ ਨਾਦਰ ਦਾ ਮੁਕਾਬਲਾ ਕਰ ਸਕੇ ਸੋ ਤੁਸੀਂ ਕਮਰ ਕੱਸੇ ਕਰ ਲੋ ਲੁੱਟ ਦੇ ਮਾਲ ਨਾਲ ਨਾਦਰ ਨੂੰ ਅਸੀਂ ਪੰਜਾਬ ਵਿੱਚੋਂ ਸੁੱਕਾ ਨਹੀਂ ਜਾਣ ਦੇਣਾ ਕਹਿੰਦੇ ਨੇ 20 ਕਰੋੜ ਰੁਪਈਆ ਤਾਂ ਇਕੱਠਾ ਹੀ ਨਾਦਰ ਨੇ ਬਹਾਦਰ ਸ਼ਾਹ ਤੋਂ ਲੈ ਕੇ ਕਾਬਲ ਨੂੰ ਭੇਜਿਆ ਹੈ ਨਾਲ ਹੀ ਬੇਸ਼ਕੀਮਤੀ ਤੋਹਫੇ ਇਥੋਂ ਤੱਕ ਕਿ ਬਹੁਤ ਸਾਰੇ ਕੀਮਤੀ ਬਰਤਨ ਵੀ ਉਸਨੇ ਆਪਣੇ ਦੇਸ਼ ਨੂੰ ਤੋਰ ਦਿੱਤੇ ਹਨ 9 ਕਰੋੜ ਦੀ ਲਾਗਤ ਨਾਲ ਤਿਆਰ ਕੀਤਾ ਹੋਇਆ ਤਖਤ ਜਿਸ 'ਤੇ ਸੈਂਕੜੇ ਹੀਰੇ ਮੋਤੀ ਜੜੇ ਹੋਏ ਹਨ ਇੱਕ ਵੱਡਾ ਪਾਂਡਵਾ ਵਾਲਾ ਹੀਰਾ ਦੋ ਬੇਸ਼ਕੀਮਤੀ ਲਾਲ ਜਿਨ੍ਹਾਂ ਦੀ ਰੋਸ਼ਨੀ ਵਿੱਚ ਬਾਦਸ਼ਾਹ ਕੁਰਾਨ ਪੜ੍ਹਦਾ ਹੁੰਦਾ ਸੀ ਕੁੱਕੜੀ ਦੇ ਆਂਡੇ ਜਿੱਡਾ ਇੱਕ ਮੋਤੀ ਤਾਨ ਸਿੰਘ ਦੇ ਬਦਲੇ ਅਕਬਰ ਨੇ ਜੋ ਦੋ ਤੋਹਫੇ ਆਗਰੇ ਦੇ ਰਾਜੇ ਨੂੰ ਦਿੱਤੇ ਸਨ ਇੱਕ ਮਾਲਾ ਤੇ ਗੁਲਾਬੀ ਹੀਰਾ ਉਹ ਕੀਮਤੀ ਮਾਲਾ ਤਾਂ ਕਹਿੰਦੇ ਨਾਦਰ ਨੇ ਆਪਣੇ ਧੀਰਾਂ ਦੇ ਪੱਥੇ ਨਾਲ ਬਨ ਰੱਖੀ ਹੈ ਹੋਰ ਪਤਾ ਨਹੀਂ ਦਿੱਲੀ ਦੇ ਕਿੰਨੇ ਹੀ ਕਰੋੜਪਤੀ ਵਪਾਰੀਆਂ ਨੂੰ ਲੁੱਟਿਆ ਗੱਲ ਕੀ ਨਾਦਰ ਨੇ ਦਿੱਲੀ ਤਖਤ ਕੋਲ ਦੀਵਿਆਂ ਵਿੱਚ ਪਾਉਣ ਜੋਗਾ ਤੇਲ ਵੀ ਨਹੀਂ ਛੱਡਿਆ ਖਾਲਸਾ ਜੀ ਅਸੀਂ ਕਈ ਜਥੇ ਬਣਾਵਾਂਗੇ ਤੇ ਨਾਦਰ ਦੇ ਕਾਫਲੇ ਨੂੰ ਕਈ ਥਾਵਾਂ ਤੋਂ ਸਨ ਲਾਹਾਂਗੇ ਨਵਾਬ ਕਪੂਰ ਸਿੰਘ ਨੇ ਸਿੰਘਾਂ ਨੂੰ ਇਕੱਤਰ ਕਰਦਿਆਂ ਕਿਹਾ ਨਾਦਰ ਨੇ ਦਿੱਲੀ ਦੇ 22 ਸੂਬੇ ਲੁੱਟਲੇ ਹਨ ਤੇ ਇੱਧਰ ਸਿੰਘ ਨਾਦਰ ਨੂੰ ਹੀ ਲੁੱਟਣ ਦੀਆਂ ਸਕੀਮਾਂ ਘੜ ਰਹੇ ਹਨ 22 ਸੂਬਿਆਂ ਦਾ ਧਨ ਕਿਸੇ ਗਿਣਤੀ ਵਿੱਚ ਤਾਂ ਨਹੀਂ ਆ ਸਕਦਾ ਬਸ ਅਰਬਾਂ ਖਰਬਾਂ ਕਹਿ ਲੋ ਇੰਝ ਜ਼ਾਬਦਾ ਸੀ ਕਿ ਦਿੱਲੀ ਨੇ ਸਾਰਾ ਧਨ ਨਾਦਰ ਲਈ ਹੀ ਇਕੱਠਾ ਕੀਤਾ ਸੀ ਮਾਲ ਅਸਬਾਬ ਦੀ ਲੁੱਟ ਤੋਂ ਬਿਨਾਂ ਨਾਦਰ ਦੀ ਫੌਜ ਨੇ ਦਿੱਲੀ ਵਿੱਚ ਜੋ ਕਤਲੋਕਾਰਤ ਮਚਾਈ ਉਸ ਦਾ ਵੀ ਕੋਈ ਅੰਤ ਨਹੀਂ ਅਸਲ ਵਿੱਚ ਹੋਇਆ ਇਹ ਕਿ ਨਾਦਰ ਦੀ ਆਮਦ ਤੇ ਦਿੱਲੀ ਵਿੱਚ ਕਈ ਤਰ੍ਹਾਂ ਦੀਆਂ ਅਫਵਾਹਾਂ ਫੈਲੀਆਂ ਜਿਨ੍ਹਾਂ ਵਿੱਚ ਇੱਕ ਏਸੀ ਕੇ ਜੁਮਮੇ ਦੇ ਦਿਨ ਬਾਦਸ਼ਾਹ ਨਮਾਜ਼ ਪੜਨ ਲਈ ਨਾਦਰ ਸ਼ਾਹ ਨੂੰ ਨਾਲ ਲੈ ਗਿਆ ਕਿਸੇ ਨੇ ਅਫਵਾਹ ਫਲਾ ਦਿੱਤੀ ਕਿ ਬਾਦਸ਼ਾਹ ਦੀ ਸਕੀਮ ਹੈ ਕਿ ਨਮਾਜ਼ ਵਿੱਚ ਝੁਕੇ ਨਾਦਰ ਦਾ ਸਿਰ ਕਲਮ ਕਰ ਦਿੱਤਾ ਜਾਏਗਾ ਇਹ ਗੱਲ ਕੁਝ ਭੰਗੜਾ ਨੇ ਨਾਦਰ ਦੇ ਸਿਪਾਹੀਆਂ ਨੇ ਸੁਣ ਲਈ ਤੇ ਨਾਦਰ ਨੂੰ ਯਾਦ ਅਸੀ ਦੂਜੀ ਕਫਵਾ ਨਾਦਰ ਦੇ ਮਾਰੇ ਜਾਣ ਦੀ ਵੀ ਫੈਲ ਗਈ ਤੇ ਇਹ ਸੁਣ ਕੇ ਨਾਦਰ ਦੇ ਸਿਪਾਹੀਆਂ ਤੇ ਦਿੱਲੀ ਵਿੱਚ ਕਈ ਥਾਈਂ ਹਮਲੇ ਕੀਤੇ ਗਏ ਨਾਦਰ ਕਿੱਥੇ ਸਹਾਰ ਸਕਦਾ ਸੀ ਉਹ ਗੁੱਸੇ ਵਿੱਚ ਲਾਲ ਹੋ ਗਿਆ ਕਤਲ ਕਰ ਦਿਓ ਸਾਰੀ ਦਿੱਲੀ ਨਾਦਰ ਦੇ ਕਹਿਣ ਦੀ ਧੀਰ ਸੀ ਕਾਬਲੀ ਸੈਨਾ ਨੇ ਐਸੀ ਤਲਵਾਰ ਵਾਹੀ ਕਿ ਇੱਕ ਦਿਨ ਵਿੱਚ ਦਿੱਲੀ ਵਿੱਚ ਲਗਭਗ 70000 ਲੋਕ ਮੌਤ ਦੇ ਘਾਟ ਉਤਾਰੇ ਗਏ ਕੋਈ ਨਾਦਰ ਨੂੰ ਜਾ ਕੇ ਇਹ ਨਾ ਕਹਿ ਸਕਿਆ ਕਿ ਮਹਾਰਾਜ ਇਹ ਕਤਲਿਆ ਮਰੋਕ ਦਿਓ ਅੰਤ ਇੱਕ ਵਜ਼ੀਰ ਨੇ ਹੌਸਲਾ ਕੀਤਾ ਤੇ ਵਾਸਤਾ ਪਾਇਆ ਹਜ਼ੂਰ ਆਖਰ ਤੁਹਾਡੇ ਮੁਸਲਮਾਨ ਪਰ ਆਹੀ ਹਨ ਰਹਿਮ ਕਰੋ ਫਿਰ ਕਿਤੇ ਨਾਦਰ ਨੇ ਸੈਨਾ ਨੂੰ ਹਮਲਾ ਰੋਕ ਦੇਣ ਦਾ ਹੁਕਮ ਕੀਤਾ ਪਰ ਤਦ ਤੱਕ ਮੁਸਲਮਾਨਾਂ ਹੱਥੋਂ ਹੀ ਹਜ਼ਾਰਾਂ ਮੁਸਲਮਾਨ ਕਤਲ ਹੋ ਚੁੱਕੇ ਸਨ ਇਧਰ ਸਿੰਘਾਂ ਨੂੰ ਆਪਣੀ ਅਰਦਾਸ ਤੇ ਭਰੋਸਾ ਹੋਰ ਦ੍ਰਿੜ ਹੁੰਦਾ ਜਾ ਰਿਹਾ ਸੀ ਉਹ ਅਕਸਰ ਕਹਿੰਦੇ ਸਨ ਕਿ ਖਾਲਸੇ ਦੀ ਫਰਿਆਦ ਸੁਣ ਕੇ ਹੀ ਅਕਾਲ ਪੁਰਖ ਜੀ ਨੇ ਨਾਦਰ ਸ਼ਾਹ ਨੂੰ ਹਿੰਦੁਸਤਾਨ ਵੱਲ ਤੋਰਿਆ ਹੈ ਇੱਕ ਸਾਲ ਦਿੱਲੀ ਨੂੰ ਲੁੱਟਣ ਕੁੱਟਣ ਤੋਂ ਮਗਨੋਂ ਨਾਦਰ ਨੇ ਕਰੋੜਾਂ ਅਰਬਾਂ ਦਾ ਧਨ ਤੇ ਹੋਰ ਮਾਲ ਸਬਾਬ ਲੱਦ ਕੇ ਕਈ ਕੋਹ ਲੰਮਾ ਕਾਫਲਾ ਤਿਆਰ ਕਰ ਲਿਆ ਉਸ ਨੇ ਲਾਹੌਰ ਆ ਕੇ ਪੜਾ ਕਰਨਾ ਹੈ ਪਰ ਸਿੰਘਾਂ ਨੇ 50 ਕੋਹ ਵਿੱਚ ਹੀ 20 ਦੇ ਕਰੀਬ ਹੱਲੇ ਕਰਕੇ ਨਾਦਰ ਦਾ ਬਹੁਤ ਧਨ ਤੇ ਹੋਰ ਪਦਾਰਥ ਲੁੱਟ ਲਏ ਹਨ ਵੇਲਾ ਤਾਂ ਸ਼ਾਇਦ ਆਥਣ ਤੋਂ ਵੀ ਕੁਝ ਪਹਿਲਾਂ ਦਾ ਹੈ ਪਰ ਕਾਲੇ ਬੋਲੇ ਬੱਦਲ ਛਾ ਜਾਣ ਕਾਰਨ ਚਾਪਦਾ ਹੈ ਕਿ ਰਾਤ ਪੈਣ ਵਾਲੀ ਹੈ ਨਾਦਰ ਦੀ ਫੌਜ ਜਨਾਬ ਦੇ ਕੰਡੇ ਡੇਰਾ ਲਾ ਰਹੀ ਹੈ ਕੁਝ ਹੋਰ ਹਨੇਰਾ ਹੋਇਆ ਤਾਂ ਬੱਦਲਾਂ ਨੇ ਕਰਜਣਾ ਸ਼ੁਰੂ ਕੀਤਾ ਨਿੱਕੀ ਕਣੀ ਦਾ ਮੀਂਹ ਸ਼ੁਰੂ ਹੁੰਦੇ ਸਾਰ ਹੀ ਸਿੰਘਾਂ ਨੇ ਕਈ ਪਾਸਿਓਂ ਨਾਦਰ ਦੇ ਡੇਰੇ ਤੇ ਹੱਲਾ ਬੋਲ ਦਿੱਤਾ ਸਿੰਘਾਂ ਦੀ ਅਗਵਾਈ ਨਵਾਬ ਕਪੂਰ ਸਿੰਘ ਕਰ ਰਹੇ ਹਨ ਸਿੰਘਾਂ ਦੇ ਜੈਕਾਰਿਆਂ ਦੀ ਗੂੰਜ ਬੱਦਲਾਂ ਦੀ ਗਰਜ ਵਿੱਚ ਮਿਲ ਕੇ ਵੈਰੀਆਂ ਲਈ ਸਗੋਂ ਹੋਰ ਭੈ ਪੈਦਾ ਕਰ ਰਹੀ ਹੈ ਇੱਕ ਮੁਸਲੇ ਧਾਰਮੀ ਵਿੱਚ ਸਿੰਘਾਂ ਦੇ ਭਾਰੀ ਹੱਲੇ ਨਾਲ ਨਾਦਰ ਦੀਆਂ ਜੇਤੂ ਅਖਵਾਉਂਦੀਆਂ ਫੌਜਾਂ ਤੇ ਤਾਂ ਮਾਨੋ ਕਹਿਰ ਟਹਿ ਪਿਆ ਹੈ ਸਿੰਘਾਂ ਨੇ ਲੁੱਟਦਾ ਮਾਲ ਕੋੜਿਆਂ ਤੇ ਲੱਦਿਆ ਤੇ ਮੁਗਲਾਂ ਦਾ ਲਹੂ ਵਹਾਉਂਦੇ ਹੋਏ ਹਰਨ ਹੋ ਗਏ ਮਾਲ ਲੁੱਟੇ ਜਾਣ ਨਾਲੋਂ ਵੀ ਨਾਦਰ ਸ਼ਾਹ ਨੂੰ ਇਹ ਫਿਕਰ ਵੱਧ ਸਤਾ ਰਿਹਾ ਹੈ ਕਿ ਸਾਰੇ ਹਿੰਦੁਸਤਾਨ ਵਿੱਚੋਂ ਕੋਈ ਮੇਰੇ ਅੱਗੇ ਕੁਸਕ ਨਹੀਂ ਸਕਿਆ ਆਖਰ ਇਹ ਕੌਣ ਹਨ ਜਿਨ੍ਹਾਂ ਐਡੀ ਦਲੇਰੀ ਕੀਤੀ ਤੇ ਮੇਰੇ ਕਾਫਲੇ ਨੂੰ ਹੀ ਕਈ ਵਾਰ ਲੁੱਟ ਲਿਆ ਦੋ ਰਾਤਾਂ ਬੀਤ ਜਾਣ ਮਗਰੋਂ ਸਿੰਘਾਂ ਤੀਜੀ ਰਾਤ ਮੋੜ ਹੱਲਾ ਕੀਤਾ ਤੇ ਨਾਦਰ ਦੀਆਂ ਫੌਜਾਂ ਦੀ ਨੀਂਦ ਉਡਾ ਦਿੱਤੀ ਇਸੇ ਹੱਲੇ ਵਿੱਚ ਉਹਨਾਂ ਹਿੰਦੁਸਤਾਨ ਵਿੱਚੋਂ ਨਾਦਰ ਵੱਲੋਂ ਕੈਦ ਕਰਕੇ ਲਿਆਂਦੀਆਂ ਹਜ਼ਾਰਾਂ ਕੁੜੀਆਂ ਨੂੰ ਛਡਵਾਇਆ ਤੇ ਨਾਲ ਹੀ ਨਾਦਰ ਦੀ ਫੌਜ ਦਾ ਹਥਿਆਰਾਂ ਦਾ ਜ਼ਖੀਰਾ ਵੀ ਸਿੰਘਾਂ ਹੱਥ ਲੱਗ ਗਿਆ ਲਾਹੌਰ ਪਹੁੰਚ ਕੇ ਨਾਦਰ ਨੇ ਜਦ ਆਪਣਾ ਕਾਫਲਾ ਦੇਖਿਆ ਤਾਂ ਉਸ ਨੂੰ ਪਤਾ ਲੱਗਾ ਕਿ ਜਿੱਡਾ ਕਾਫਲਾ ਦਿੱਲੀ ਤੋਂ ਤੁਰਿਆ ਸੀ ਇਹ ਤਾਂ ਉਸ ਤੋਂ ਅੱਧਾ ਹੀ ਰਹਿ ਗਿਆ ਹੈ ਨਾਦਰ ਸ਼ਾ ਅੰਦਰ ਗੁੱਸੇ ਫਿਕਰ ਤੇ ਡਰ ਦੇ ਭਾਵ ਇਕੱਠੇ ਚੱਲ ਰਹੇ ਹਨ